ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨੀ ਅੰਦੋਲਨ ਦਾ ਅੱਜ ਪੰਜਵਾਂ ਦਿਨ ਹੈ। ਦੱਸਦੇ ਕਿ ਇੱਥੇ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਨੇ ਇੱਕ ਵੱਡਾ ਐਲਾਨ ਕਰਦਿਆਂ ਅਗਲੀ ਰਣਨੀਤੀ ਬਾਰੇ ਦੱਸ ਦਿੱਤਾ ਹੈ। ਦੱਸਦੇ ਕਿ ਉਹਨਾਂ ਨੇ ਕਿਹਾ ਕਿ ਬੀਤੀ ਦਿਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਸ਼ਮੀਰ ਗਏ ਸਨ ਤੇ ਉੱਥੋਂ ਦੇ ਕਿਸਾਨਾਂ ਨੂੰ ਆਸ ਸੀ ਕਿ ਉਹ ਕਈ ਵੱਡੇ ਐਲਾਨ ਕਰ ਸਕਦੇ ਨੇ, ਪਰ ਉਹਨਾਂ ਨੂੰ ਨਿਰਾਸ਼ਾ ਹੀ ਮਿਲੀ ਕਿਉਂਕਿ ਅਜਿਹਾ ਕੁਝ ਨਹੀਂ ਹੋਇਆ। ਪੰਧੇਰ ਨੇ ਵੀ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਿਸਾਨਾਂ ਬਾਰੇ ਕੁਝ ਨਹੀਂ ਸੋਚ ਰਹੇ ਨੇ। ਉਹਨਾਂ ਨੇ ਆਖਿਆ ਕਿ ਸਾਡਾ ਕਿਸਾਨਾਂ ਦਾ ਬਹੁਤ ਵੱਡਾ ਪਰਿਵਾਰ ਹੈ ਤੇ ਸਾਡਾ ਫਰਜ਼ ਹੈ ਕਿ ਅਸੀਂ ਪੂਰੇ ਪਰਿਵਾਰ ਨਾਲ ਇਕੱਠੇ ਕਰੀਏ ਤੇ ਜੇਕਰ ਅਜਿਹਾ ਹੋ ਜਾਂਦਾ ਤਾਂ ਸਾਨੂੰ ਜਿੱਤ ਹਾਸਲ ਕਰਨ ਦੇ ਵਿੱਚ ਕੋਈ ਨਹੀਂ ਰੋਕ ਸਕਦਾ। ਉਹਨਾਂ ਨੇ ਕਿਹਾ ਕਿ ਸਾਡੀਆਂ ਮੰਗਾਂ ਮੰਨਣ ਤੇ ਵੀ ਕੋਈ ਰੋਕ ਨਹੀਂ ਲੱਗ ਸਕਦੀ ਹੈ। ਪੰਧੇਰ ਨੇ ਵੀ ਕਿਹਾ ਕਿ ਜੋ ਵੀ ਕਿਸਾਨ ਹੈ, ਖੇਤੀ ਮਜ਼ਦੂਰੀ ਕਰਦਾ, ਉਹ ਸਾਡੀਆਂ ਮੰਗਾਂ ਦਾ ਸਮਰਥਨ ਜ਼ਰੂਰ ਕਰੇ। ਜੇਕਰ ਇਹ ਲੋਕ ਭਾਜਪਾ ਤੇ ਅੰਦਰੋਂ ਦਬਾਅ ਪਾਉਣਾ ਸ਼ੁਰੂ ਕਰ ਦੇਣ ਤਾਂ ਸਾਡੀਆਂ ਮੰਗਾਂ ਜ਼ਰੂਰ ਪੂਰੀਆਂ ਹੋਣਗੀਆਂ। ਦੱਸ ਦਈਏ ਕਿ ਸਵਰਨ ਸਿੰਘ ਪੰਧੇਰ ਨੇ ਵੀ ਆਖਿਆ ਕਿ ਅੱਜ ਮਹਿਲਾ ਦਿਵਸ ਵਾਲੇ ਦਿਨ ਹਜ਼ਾਰਾਂ ਮਹਿਲਾਵਾਂ ਇੱਥੇ ਪਹੁੰਚਣਗੀਆਂ। ਇਸ ਅੰਦੋਲਨ ਨੂੰ ਜਿੱਤਣ ਲਈ ਭਾਰਤ ਦੇ ਗ੍ਰਾਮੀਣ ਕਿਸਾਨ, ਖੇਤ ਮਜ਼ਦੂਰੀ ਤੇ ਮਹਿਲਾਵਾਂ ਦਾ ਮੁੱਖ ਯੋਗਦਾਨ ਹੈ। ਇਸ ਬਾਰੇ ਅਸੀਂ ਚਰਚਾ ਕਰਾਂਗੇ। ਉਹਨਾਂ ਨੇ ਕਿਹਾ ਹੈ ਕਿ ਜੋ ਵੀ ਅੰਦੋਲਨ ਦੁਨੀਆ ਦੇ ਜਿੱਤੇ ਗਏ ਨੇ, ਉਹਨਾਂ ਦੇ ਵਿੱਚ ਮਹਿਲਾਵਾਂ ਦੀ ਜਿਹੜੀ ਅਹਿਮ ਅਹਿਮ ਭੂਮਿਕਾ ਰਹੀ ਹੈ। ਉਹਨਾਂ ਨੇ ਵੀ ਕਿਹਾ ਕਿ ਸਿੱਧ ਅਸੀਂ ਸੱਦਾ ਦੇਵਾਂਗੇ ਕਿ ਮਹਿਲਾਵਾਂ ਪੂਰੀ ਸਰਗਰਮੀ ਦੇ ਨਾਲ ਇਸ ਅੰਦੋਲਨ ਦੇ ਵਿੱਚ ਸ਼ਾਮਿਲ ਹੋਣ। ਜੇਕਰ ਮਹਿਲਾਵਾਂ ਸਾਡੇ ਨਾਲ ਆ ਗਈਆਂ ਤਾਂ ਅਸੀਂ ਇਹ ਅੰਦੋਲਨ ਜ਼ਰੂਰ ਜਿੱਤਾਂਗੇ।
ਮੋਰਚਾ ਜਿਹੜਾ ਚੱਲ ਰਿਹਾ ਕਿਸਾਨਾਂ ਤੇ ਮਜ਼ਦੂਰਾਂ ਦਾ, ਉਹਦਾ ਪੰਜੀਵਾਂ ਦਿਨ ਹੈ ਹਰਿਆਣਾ ਦੇ ਬਾਰਡਰਾਂ ਤੇ। ਇਹ ਮੋਰਚਾ ਮੋਦੀ ਸਰਕਾਰ ਦੀ ਗਲੇ ਦੀ ਹੱਡੀ ਬਣਿਆ ਹੋਇਆ ਇਸ ਵੇਲੇ। ਔਰ ਅੱਜ ਅਸੀਂ ਇੱਥੇ ਮਾਤਾਵਾਂ ਭੈਣਾਂ ਦਾ ਦਿਹਾੜਾ ਮਨਾਉਣਾ ਵਾ ਔਰ ਵੱਡੇ ਪੱਧਰ ਤੇ ਮਾਤਾਵਾਂ ਭੈਣਾਂ ਨੂੰ ਪਹੁੰਚਣ ਦੀ ਅਪੀਲ ਆ। ਬਹੁਤ ਸਾਰੀਆਂ ਮਾਤਾਵਾਂ ਭੈਣਾਂ ਅੱਜ ਰਾਤ ਹੀ ਇੱਥੇ ਪੁੱਜ ਗਈਆਂ ਨੇ। ਸੋ ਔਰਤ ਦਾ ਇਸ ਮੋਰਚੇ ਨੂੰ ਜਿੱਤਣ ਵਿੱਚ ਕੀ ਮਹੱਤਵਪੂਰਨ ਯੋਗਦਾਨ ਹੋਊਗਾ, ਇਹ ਵਿਚਾਰ ਚਰਚਾ ਹੋਊਗੀ। ਔਰ ਜਿਵੇਂ ਕੱਲ ਸਾਡੇ ਪ੍ਰਧਾਨ ਮੰਤਰੀ ਜੀ ਕਸ਼ਮੀਰ 'ਚ ਗਏ ਨੇ ਔਰ ਜਿਵੇਂ ਪ੍ਰਧਾਨ ਮੰਤਰੀ ਜੀ ਹੁਣਾਂ ਨੂੰ ਉੱਥੇ ਸਰਕਾਰੀ ਮੁਲਾਜ਼ਮ, ਖੇਤੀਬਾੜੀ ਡਿਪਾਰਟਮੈਂਟ ਲਾ ਕੇ ਕਿਸਾਨ ਇਕੱਠੇ ਕਰਨੇ ਪਏ ਆ, ਪਰ ਕਿਸਾਨ ਨਾਰਾਜ਼ ਹੋਏ ਆ, ਪਰ ਕਿਉਂਕਿ ਉਹਨਾਂ ਬਾਰੇ ਕੋਈ ਵੱਡਾ ਐਲਾਨ ਉਹਨਾਂ ਵੱਲੋਂ ਨਹੀਂ ਆਇਆ ਗਿਆ। ਹਾਂ, ਪ੍ਰਧਾਨ ਮੰਤਰੀ ਜੀ ਚੰਗਾ ਹੁੰਦਾ ਤੇ ਉਹ ਦੱਸ ਦਿੰਦੇ ਵੀ ਜਿਹੜਾ ਅਮਰੀਕਾ ਨਾਲ ਡਰਾਈ ਫਰੂਟਾਂ ਦਾ ਸਮਝੌਤਾ ਹੋਇਆ, ਸੁੱਕੇ ਮੇਵੇ ਜਾਂ ਡਰਾਈ ਫਰੂਟ, ਵੀ ਉਹਦੇ ਤੋਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇੰਪੋਰਟ ਡਿਊਟੀ ਖਤਮ ਕਰਨਗੇ ਤੇ ਇਹਦਾ ਕੀ ਪ੍ਰਭਾਵ ਪਊਗਾ ਜੰਮੂ ਅਤੇ ਕਸ਼ਮੀਰ ਤੇ, ਚੰਗਾ ਹੁੰਦਾ। ਗਾਹਾਂ ਸਾਡੇ ਪ੍ਰਧਾਨ ਮੰਤਰੀ ਜੀ ਕੱਲ ਪੂਰਬੀ ਭਾਰਤ ਵਾਲੇ ਪਾਸੇ ਅਸਾਮ ਤੇ ਹੋਰਨਾਂ ਸੂਬਿਆਂ ਵਿੱਚ ਜਾਣਗੇ। ਆਸਥਾ ਰੱਖਦੇ ਹਾਂ, ਅਸਾਮ ਦੀਆਂ ਚਾਹ ਬਗਾਨਾਂ ਦੁਨੀਆ 'ਚ ਮਸ਼ਹੂਰ ਆ।
ਅਸਾਮ ਦੇ ਚਾਹ ਪੈਦਾ ਕਰਨ ਵਾਲੇ, ਕੌਫੀ ਪੈਦਾ ਕਰਨ ਵਾਲੇ ਜਿਹੜੇ ਕਿਸਾਨ ਆ, ਉਹ ਖੁਦਕੁਸ਼ੀਆਂ ਕਰ ਰਹੇ ਕਰਜ਼ੇ ਕਰਕੇ। ਅਸੀਂ ਤਾਂ ਚਾਹਾਂਗੇ ਵੀ ਉਹਨਾਂ ਦੀ ਵੀ ਐਮਐਸਪੀ ਦੇ ਸਰਕਾਰ ਗੱਲ ਕਰੇ। ਸੋ ਉੱਤਰ ਪੂਰਬ ਦੇ ਰਾਜਾਂ ਦੇ ਹਾਲਾਤ ਚੰਗੇ ਹੋਣ। ਪ੍ਰਧਾਨ ਮੰਤਰੀ ਜੀ ਕਿਤੇ ਚੰਗਾ ਹੁੰਦਾ ਮਣੀਪੁਰ 'ਚ ਵੀ ਜਾ ਆਉਂਦੇ, ਜੋ ਉੱਥੋਂ ਦੇ ਹਾਲਾਤ ਰਹੇ ਨੇ। ਔਰ ਦੇਖੋ ਤੁਸੀਂ, ਜਿਹੜਾ ਸਾਡਾ ਮੋਰਚਾ ਵਾ, ਜਿਵੇਂ ਸਰਕਾਰ ਨੇ ਡੱਕਿਆ ਹੋਇਆ, ਇਹ ਮੋਦੀ ਸਰਕਾਰ ਦੀ ਗਲੇ ਦੀ ਹੱਡੀ ਆ। ਹੁਣ ਜਵਾਬ ਦੇਣਾ ਔਖਾ ਹੋ ਰਿਹਾ ਵੀ ਕਿਸਾਨਾਂ ਨੇ ਤਾਂ ਸੜਕਾਂ ਨਹੀਂ ਜਾਮ ਕੀਤੀਆਂ, ਇਹ ਸੜਕਾਂ ਕਿਉਂ ਬੰਦ ਕਰ ਰੱਖੀਆਂ ਨੇ? ਜਿਹੜੇ ਪ੍ਰਧਾਨ ਮੰਤਰੀ ਜੀ ਕਹਿ ਰਹੇ ਨੇ ਵੀ ਪਿਛਲੇ ਦਸ ਸਾਲਾਂ ਦੇ ਵਿੱਚ ਭਰੋਸਾ ਵਧਿਆ ਲੋਕਤੰਤਰ ਤੇ, ਆਹ ਭਰੋਸਾ ਵੱਧ ਗਿਆ ਵੀ ਤੁਹਾਨੂੰ ਆਪਦੇ ਕਿਸਾਨਾਂ ਮਜ਼ਦੂਰਾਂ ਤੇ ਭਰੋਸਾ ਨਹੀਂ ਹੈਗਾ ਵੀ ਉਹ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰ ਲੈਣ। ਚਲੋ ਜੇ ਤੁਹਾਨੂੰ ਲੱਗਦੇ ਸੀ ਵੀ ਸਾਡੇ ਟਰੈਕਟਰ ਟਰਾਲੀਆਂ ਤੁਹਾਡੇ ਲਈ ਮੁਸ਼ਕਲ ਪੈਦਾ ਕਰ ਰਹੇ ਆ, ਤਾਂ ਫਿਰ ਜਿਹੜੇ ਰੇਲਾਂ ਤੇ ਗੱਡੀਆਂ ਰਾਹੀਂ ਜਿਹੜੇ ਕਿਸਾਨ ਗਏ, ਤੁਸੀਂ ਉਹਨਾਂ ਨੂੰ ਵੀ ਨਹੀਂ ਜਾਣਤਾ, ਗ੍ਰਿਫਤਾਰ ਕਰ ਲਿਆ ਗਿਆ। ਤੁਹਾਡਾ ਰੇਲ ਡਿਪਾਰਟਮੈਂਟ ਨੇ ਤਾਮਿਲਨਾਡੂ ਦੇ ਕਿਸਾਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ ਹੈਗੀਆਂ। ਤਾਂ ਪੱਛਮੀ ਬੰਗਾਲ ਦੇ ਵਿੱਚ ਤੁਹਾਡੇ ਰੇਲ ਡਿਪਾਰਟਮੈਂਟ ਨੇ ਕਿਸਾਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ ਹੈਗੀਆਂ। ਤਾਂ ਇਹ ਤੁਹਾਡਾ ਦੁਨੀਆ ਵਿੱਚ ਚਿਹਰਾ ਨੰਗਾ ਹੋ ਗਿਆ ਵੀ ਤੁਸੀਂ ਕਿਸੇ ਕਿਸਮ ਦਾ ਵੀ, ਚਾਹੇ ਕੋਈ ਪੈਦਲ ਜਾਵੇ, ਕਿਵੇਂ ਜਾਵੇ, ਦੇਸ਼ ਦੀ ਰਾਜਧਾਨੀ ਵਿੱਚ ਕਿਸਾਨਾਂ ਮਜ਼ਦੂਰਾਂ ਵਾਸਤੇ ਉਹ ਬੰਦ ਕਰ ਦਿੱਤਾ ਵਾ ਲਾਂਘਾ। ਚਲੋ ਇਹ ਤੇ ਦੇਸ਼ ਦੇ ਲੋਕਾਂ ਨੇ ਫੈਸਲਾ ਕਰਨਾ ਵੀ ਜਿਹੜੀ ਸਰਕਾਰ ਦੋ ਸਾਲ ਪਹਿਲੋਂ ਇਹ ਇਹ ਚਿੱਠੀ ਲਿਖ ਕੇ ਕਹਿੰਦੀ ਹੈ ਵੀ ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਕੇ ਦੇਵਾਂਗੇ, ਜਿਹੜੀ ਸਰਕਾਰ ਇਹ ਗੱਲ ਕਹਿੰਦੀ ਆ ਵੀ ਅਸੀਂ ਰੁਜ਼ਗਾਰ ਦੇ ਮੌਕੇ ਤੁਹਾਨੂੰ ਦੇਵਾਂਗੇ, ਉਹ ਨਰੇਗਾ ਨੂੰ ਦੋ ਸੌ ਦਿਨ ਨਹੀਂ ਕਰ ਸਕਦੇ, ਸੱਤ ਸੌ ਰੁਪਈਆ ਦਿਹਾੜੀ ਨਹੀਂ ਦੇ ਸਕਦੇ। ਇਹਦੇ ਬਾਰੇ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਫੈਸਲਾ ਕਰਨਗੇ ਵੀ ਜਿਹੀ ਡਿਕਟੇਟ ਕਰਦੀ ਸਰਕਾਰ, ਕਿਸਾਨਾਂ ਮਜ਼ਦੂਰਾਂ ਦੇ ਹੱਕ ਮਾਰਦੀ ਸਰਕਾਰ, ਔਰ ਇਹਦੇ ਇਹੋ ਜਿਹੀਆਂ ਸਰਕਾਰਾਂ ਆਉਣ ਵਾਲੇ ਸਮੇਂ 'ਚ ਚਾਹੀਦੀਆਂ ਕਿ ਨਹੀਂ ਚਾਹੀਦੀਆਂ। ਉਵੇਂ ਭਰਾਓ, ਸਾਡਾ ਪਰਿਵਾਰ ਬਹੁਤ ਵੱਡਾ ਜੇ। ਜੇ ਇਕੱਲਾ ਅਸੀਂ ਕਿਸਾਨਾਂ ਦੀ ਗੱਲ ਕਰੀਏ ਤੇ ਪੌਣੇ ਦੋ ਕਰੋੜ ਟੱਬਰ ਸਾਡਾ ਪੰਜਾਬ 'ਚ ਹੈ। ਜੇ ਮਜ਼ਦੂਰ ਦੀ ਵੀ ਗੱਲ ਕਰ ਲਈਏ ਤਾਂ ਲਗਭਗ ਕਹਿ ਲਓ ਵੀ ਅਸੀਂ ਸਵਾ ਦੋ ਕਰੋੜ, ਢਾਈ ਕਰੋੜ ਲੋਕ ਬਣ ਜਾਂਦੇ ਹਾਂ। ਇਹ ਰੋਕਿਆ ਵੀ ਰੁਕਣੇ ਨਹੀਂ ਹੈਗੇ। ਦੇਸ਼ ਪੱਧਰ ਤੇ ਸਾਡਾ ਪਰਿਵਾਰ ਕਿਸਾਨਾਂ ਦਾ ਇਕੱਲਾ ਚੌਂਹਠ ਕਰੋੜ ਤੋਂ ਆ। ਜੇ ਮਜ਼ਦੂਰ ਵੀ ਕਹਿ ਲਈਏ ਤੇ ਦੇਸ਼ ਦੀ ਅੱਧੀ ਅੱਸੀ ਪਰਸੈਂਟ ਆਬਾਦੀ ਕਿਸਾਨਾਂ ਤੇ ਮਜ਼ਦੂਰਾਂ ਦੀ ਬਣਦੀ ਹੈ। ਅਸੀਂ ਸਮਝਦੇ ਆ ਵੀ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਆ, ਲੋਕਾਂ ਤੋਂ ਵੱਡੀਆਂ ਸਰਕਾਰਾਂ ਨਹੀਂ ਹੁੰਦੀਆਂ। ਲੋਕ ਹੀ ਜਿਹੜਾ ਵਾ ਉਹ ਸਿਰ ਦਾ ਤਾਜ ਬਣਾਉਂਦੇ ਹੁੰਦੇ ਆ ਤੇ ਲੋਕ ਹੀ ਚੱਕ ਕੇ ਪੈਰਾਂ 'ਚ ਮਾਰਦੇ ਹੁੰਦੇ ਆ। ਤੋ ਮੋਦੀ ਜੀ ਨੂੰ ਲੱਗਦਾ ਵੀ ਸੱਤਾ ਜਿਹੜੀ ਆ ਉਹਨਾਂ ਨੇ ਗਰੰਟੀ ਕਰਾ ਲਈ ਆ, ਉਹਨਾਂ ਦੀ ਰਖੇਲ ਸਮਝਦੇ ਆ ਸੱਤਾ ਨੂੰ ਵੀ ਅਸੀਂ ਜਿਹੜੇ ਮਰਜ਼ੀ ਢੰਗ ਨਾਲ ਲੋਕਾਂ ਦੇ ਜ਼ਮੀਰ ਜਿਹੜੇ ਆ ਖਰੀਦ ਕੇ ਸੱਤਾ ਹਾਸਲ ਕਰ ਲਾਂਗੇ। ਮੈਨੂੰ ਐ ਨਹੀਂ ਲੱਗਦਾ। ਭਾਰਤ ਦੇ ਲੋਕ ਭਾਰਤ ਦੇ ਕਿਸਾਨ ਮਜ਼ਦੂਰ ਬੜਾ ਆਜ਼ਾਦ ਸੋਚ ਰੱਖਦਾ ਵਾ, ਉਹ ਕਿਸੇ ਦੀ ਵੀ ਗੁਲਾਮੀ ਚ ਆਉਣ ਵਾਲਾ ਨਹੀਂ ਹੈਗਾ। ਤੋ ਇਸ ਕਰਕੇ ਇਹ ਤੇ ਜੇ ਅਸੀਂ ਆਪਣਾ ਪੂਰਾ ਪਰਿਵਾਰ ਇਕੱਠਾ ਕਰ ਲਈਏ ਤੇ ਦੁਨੀਆ ਦੀਆਂ ਕੋਈ ਸਰਕਾਰਾਂ ਸਾਨੂੰ ਆਪਣੀਆਂ ਮੰਗਾਂ ਮਨਾਉਣ ਤੋਂ ਰੋਕ ਨਹੀਂ ਸਕਦੀਆਂ। ਇਸ ਕਰਕੇ ਆਪਣੀ ਲਾਮਬੰਦੀ ਨੂੰ ਵੱਡਾ ਕਰੀਏ। ਆਪਣੀ ਲਾਮਬੰਦੀ ਨੂੰ ਕੋਈ ਪਿੰਡ ਪੰਜਾਬ ਦਾ ਨਹੀਂ ਰਹਿਣਾ ਚਾਹੀਦਾ ਜਿੱਥੇ ਕਿਸਾਨਾਂ ਮਜ਼ਦੂਰਾਂ ਦਾ ਏਕਤਾ ਦਾ ਨਾਰਾ, ਕਿਸਾਨ ਮਜ਼ਦੂਰ ਜਿੰਦਾਬਾਦ ਦਾ ਨਾਰਾ।